ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਜਿੱਥੇ ਇਸ ਦਾ ਸੇਕ ਪਹਿਲਾਂ ਰਾਜਨੀਤਿਕ, ਆਰਥਿਕ ਗਲਿਆਰੇ ਦੇ ਵਿੱਚ ਹੋਇਆ ਸੀ, ਤੇ ਹੁਣ ਇਹ ਮਸਲਾ ਪਰਿਵਾਰਿਕ ਮੈਂਬਰਾਂ ਤੱਕ ਵੀ ਪਹੁੰਚ ਚੁੱਕਿਆ ਹੈ। ਤੁਹਾਨੂੰ ਦੱਸ ਦਿੰਦੇ ਕਿ ਪਾਕਿਸਤਾਨ ਲੜਕੀਆਂ ਜਿਹੜੀ ਕਿ ਵਿਆਹ ਕਰਾ ਕੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਦਾਖਲ ਹੋ ਗਈਆਂ ਸੀ, ਹੁਣ ਉਹਨਾਂ ਦੇ ਸਿਰ ਉੱਤੇ ਖਤਰੇ ਦੀ ਘੰਟੀ ਮੰਡਰਾ ਰਹੀ ਹੈ, ਕਿਉਂਕਿ ਭਾਰਤ ਸਰਕਾਰ ਵੱਲੋਂ ਅੜਤਾਲੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ, ਉਹ ਹੁਣ ਸਮਾਂ ਖਤਮ ਹੋ ਰਿਹਾ, ਜਿਸ ਨੂੰ ਲੈ ਕੇ ਇਹ ਚਿੰਤਾ ਪਰਿਵਾਰਕ ਮੈਂਬਰਾਂ ਦੇ ਨਾਲ ਨਾਲ ਪਾਕਿਸਤਾਨ ਕੁੜੀਆਂ ਨੂੰ ਵੀ ਸਤਾ ਰਹੀ ਹੈ। ਤਾਂ ਇੱਕ ਅਜਿਹਾ ਹੀ ਪਰਿਵਾਰ ਸਾਹਮਣੇ ਆਇਆ ਹੈ ਜੋ ਕਿ ਗੁਰਦਾਸਪੁਰ ਦੇ ਪਿੰਡ ਸਠਿਆਲੀ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜੋ ਕਿ ਪਾਕਿਸਤਾਨ ਦੀ ਲੜਕੀ ਸੀ, ਜੋ ਕਿ ਗੁਰਦਾਸਪੁਰ ਦੇ ਪਿੰਡ ਸਠਿਆਲੀ ਦੀ ਨੂੰਹ ਬਣੀ ਸੀ। ਤਾਂ ਹੁਣ ਦੱਸਿਆ ਜਾ ਰਿਹਾ ਹੈ ਜਿੱਥੇ ਭਾਰਤ ਸਰਕਾਰ ਵੱਲੋਂ ਮੁਲਕ ਛੱਡਣ ਦੇ ਲਈ ਕਿਹਾ ਗਿਆ ਤੇ ਪਾਕਿਸਤਾਨੀਆਂ ਨੂੰ ਸਿਰਫ ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ, ਉੱਥੇ ਹੀ ਹੁਣ ਇਹ ਜੋ ਲੜਕੀ ਸਾਹਮਣੇ ਆਈ ਹੈ ਉਸ ਵੱਲੋਂ ਕਿਹਾ ਜਾ ਰਿਹਾ ਕਿ ਉਹ ਪ੍ਰੇਗਨੈਂਟ ਹੈ ਤੇ ਆਪਣੇ ਸਹੁਰੇ ਘਰ ਰਹਿਣਾ ਚਾਹੁੰਦੀ ਹੈ, ਉਹ ਪਾਕਿਸਤਾਨ ਨਹੀਂ ਜਾਣਾ ਚਾਹੁੰਦੀ, ਕਿਉਂਕਿ ਕਾਫੀ ਮੁਸ਼ੱਕਤ ਤੋਂ ਬਾਅਦ ਉਹਨਾਂ ਦਾ ਪ੍ਰੇਮ ਵਿਆਹ ਹੁੰਦਾ ਹੈ, ਸਭ ਕੁਝ ਕਲੀਅਰ ਹੋ ਜਾਂਦਾ ਹੈ। ਤੇ ਹੁਣ ਜੋ ਪਹਿਲਗਾਮ ਆਤੰਕੀ ਹਮਲਾ ਹੋਇਆ ਉਸ ਦਾ ਹੁਣ ਸੇਕ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੱਕ ਪਹੁੰਚ ਰਿਹਾ, ਉਹਨਾਂ ਤੱਕ ਪਹੁੰਚ ਰਿਹਾ ਤੇ ਉਹਨਾਂ ਨੂੰ ਇਸ ਹਮਲੇ ਦੇ ਵਿੱਚ ਪਿਸਣਾ ਪੈ ਰਿਹਾ, ਜਿਸ ਕਰਕੇ ਭਾਰਤ ਸਰਕਾਰ ਵੱਲੋਂ ਵੀ ਜਿਹੜਾ ਇਹ ਸਖਤ ਰੁਖ ਅਪਣਾਇਆ ਗਿਆ, ਅੜਤਾਲੀ ਘੰਟੇ ਦਾ ਸਮਾਂ ਦਿੱਤਾ ਗਿਆ। ਤੇ ਹੁਣ ਇਹ ਜਿਹੜਾ ਪੀੜਤ ਪਰਿਵਾਰ ਹੈ ਜਿਹੜਾ ਕਿ ਕੈਮਰੇ ਸਾਹਮਣੇ ਆਇਆ ਤੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਹ ਉੱਥੇ ਆਪਣੀ ਨੂੰਹ ਨੂੰ ਜਾਂ ਫਿਰ ਉਸ ਲੜਕੀ ਦੀ ਜ਼ੁਬਾਨ ਵੀ ਸੁਣ ਲਿੱਤੀ ਜਾਵੇ। ਤੇ ਉਸ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਉਹ ਆਪਣੇ ਸਹੁਰੇ ਘਰ ਹੀ ਰਹਿਣਾ ਚਾਹੁੰਦੀ ਹੈ ਕਿਉਂਕਿ ਉਹ ਪ੍ਰੇਗਨੈਂਟ ਹੈ ਤੇ ਸਰਕਾਰ ਇਸ ਬਾਬਤ ਜ਼ਰੂਰ ਸੁਣੇ। ਤੇ ਕੀ ਕੁਝ ਕਹਿੰਦਾ ਹੋਇਆ ਨਜ਼ਰ ਆ ਰਿਹਾ ਪਰਿਵਾਰ, ਉਹ ਵੀ ਸੁਣਦੇ ਹਾਂ।
ਮੈਂ- ਮੇਰਾ ਨਾਮ ਜੀ ਸੋਨਮ ਸੀ, ਪਿੰਡ ਸਠਿਆਲੀ, ਜ਼ਿਲ੍ਹਾ ਗੁਰਦਾਸਪੁਰ ਤੋਂ। ਮੇਰੀ ਛੇ ਸਾਲ ਲਵ ਸਟੋਰੀ ਨੂੰ ਚੱਲਦੇ ਨੂੰ ਹੋ ਗਿਆ ਸੀ। ਇਹਦੇ ਦੇ ਵਿੱਚ ਮੈਂ ਕਿਸੇ ਵੀਜ਼ਾ ਅਪਲਾਈ ਵੀਜ਼ੇ ਦੇ ਲਈ ਬਹੁਤ ਜ਼ਿਆਦਾ ਮੈਂ ਮਤਲਬ ਕਿ ਸਟਰਗਲ ਕੀਤਾ ਹੈ। ਆਪਣੇ ਜਿੰਨੇ ਵੀ ਹਲਕੇ ਦੇ ਵਿੱਚ ਮੇਰੇ ਗੈਜ਼ਟਡ ਆਫਿਸਰ ਸੀ, ਉਹਨਾਂ ਦੇ ਕੋਲੋਂ ਸਪਾਂਸਰ ਲੈਟਰ ਅਟੈਸਟਡ ਕਰਵਾਉਣ ਦੇ ਲਈ, ਵੀਜ਼ਾ ਯਾਨੀ ਕਿ ਨਾਲ ਦੀ ਨੂੰ ਇੱਥੇ india ਦੇ ਵਿੱਚ ਬੁਲਾਉਣ ਦੇ ਲਈ ਮੈਂ ਤਿੰਨ ਸਾਲ ਧੱਕੇ ਪਹਿਲਾਂ ਖਾਧੇ। ਮੈਂ ਕੁਵੈਤ ਤੋਂ ਇੱਥੇ ਆਣ ਕੇ ਤਿੰਨ ਸਾਲ ਕ- ਦਰ ਦਰ 'ਤੇ ਠੋ ਠੋਕਰਾਂ ਖਾਧੀਆਂ। ਫਿਰ ਜਾ ਕੇ ਤਿੰਨ ਸਾਲ ਬਾਅਦ ਮੇਰੇ ਵੀ ਜਾਣੀ ਕਿ ਸਪਾਂਸਰ ਲੈਟਰ ਅਟੈਸਟਡ ਹੋਇਆ, ਅਫਸਰ ਨੇ ਕੀਤਾ, ਗੈਜ਼ਟਡ ਅਫਸਰ ਨੇ। ਅਤੇ ਉਹ ਤੋਂ ਬਾਅਦ ਇਹਨਾਂ ਦਾ ਮਤਲਬ ਕਿ ਮੀਡੀਆ ਰਾਹੀਂ ਮੈਂ ਮਤਲਬ ਕਿ ਪਹਿਲਾਂ ਵੀ ਇਹ ਅਪੀਲ ਕੀਤੀ ਸੀ ਪੂਰੇ ਮਤਲਬ ਕਿ aajtak ਚੈਨਲ 'ਤੇ ਵੀ ਇਹ ਨਿਊਜ਼ ਹੈਗੀ ਆ, ਸਾਰੇ ਮੀਡੀਆ ਦੇ ਵਿੱਚ news ਚੈਨਲ ਮੇਰੇ ਮਤਲਬ ਕਿ ਮੈਰਿਜ ਬਾਰੇ ਵੀਜ਼ੇ ਅਪੀਲ ਕੀਤੀ ਅਤੇ ਫਿਰ ਜਾ ਕੇ ਵੀਜ਼ਾ ਲੱਗਿਆ ਸੀ। ਅਤੇ ਵੀਜ਼ਾ ਤੋਂ ਬਾਅਦ ਮੇਰੀ ਵਾਈਫ ਇੱਥੇ ਆਏ।
ਉਸ ਤੋਂ ਬਾਅਦ ਯਾਨੀ ਕਿ ਮੈਂ ਐਸ ਐਸ ਪੀ ਦਫ਼ਤਰ ਸਰ ਉਹਨਾਂ ਦੇ ਦਫ਼ਤਰ 'ਤੇ ਐਂਟਰੀ ਕੀਤੀ। ਉਹਨਾਂ ਦੇ ਉਹਨਾਂ ਨੇ ਪਰਮਿਟ ਵੀ ਇੱਥੇ ਰਿਹਾਇਸ਼ ਦਾ ਦਿੱਤਾ ਸੀ। ਉਹਦੇ ਤੋਂ ਬਾਅਦ ਮਨਜ਼ੂਰੀ ਤੋਂ ਲੈਣ ਤੋਂ ਬਾਅਦ ਅਸੀਂ ਵਿਆਹ ਅਸੀਂ ਪਿੰਡ ਸਠਿਆਲੀ ਟੈਂਕੀ ਦੇ ਵਿੱਚ ਹੀ ਆਪਣੇ ਲਾਗੇ ਚਰਚ ਦੇ ਵਿੱਚ ਸਾਰੇ ਮਤਲਬ ਕਿ ਸ਼ਗਨ ਵਿਹਾਰ ਦੇ ਨਾਲ ਵਿਆਹ ਕੀਤਾ ਸੀ। ਉਹਦੇ ਤੋਂ ਬਾਅਦ ਚਲੋ ਵਾਈਫ, ਮੈਂ ਉੱਪਰ ਵਾਲੇ ਦੀ ਕਿਰਪਾ ਦੇ ਨਾਲ ਵਾਈਫ ਪ੍ਰੇਗਨੈਂਟ ਹੈ ਇਸ ਟਾਈਮ ਅਤੇ ਅਚਾਨਕ ਮੇਰਾ ਮੈਨੂੰ ਹੋ ਗਿਆ ਵਿਆਹ ਹੋਏ ਨੂੰ ਅੱਠ ਨੌ ਮਹੀਨੇ ਹੋ ਗਏ ਜੀ।
ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਸੀਗਾ?
ਅਤੇ ਨੌ ਮਹੀਨੇ ਤੋਂ ਨੌ ਮਹੀਨੇ ਤੋਂ ਬਾਅਦ ਮੈਂ ਵੀਜ਼ਾ ਉਸੇ ਟਾਈਮ ਹੀ ਵਿਆਹ ਵਾਲੇ ਦਿਨ ਹੀ ਅਗਲੇ ਦਿਨ ਮੈਂ ਵੀਜ਼ਾ ਅਪਲਾਈ ਕਰਵਾ ਤਾ, ਯਾਨੀ ਕਿ ਹਫ਼ਤੇ ਦੇ ਵਿਆਹ ਤੋਂ ਪਹਿਲਾਂ ਹੀ ਸ਼ਾਇਦ।
ਜਦੋਂ ਵਿਆਹ ਹੋਇਆ ਸੀਗਾ, ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਸਾਹਮਣੇ ਆਈਆਂ ਸੀ, ਕਿੰਨਾ ਕੁ ਔਖਾ ਹੋਇਆ ਸੀਗਾ?
ਮੈਂ ਮੇਰੇ ਸਾਰੇ ਪਿੰਡ ਨੂੰ ਯਾਨੀ ਕਿ ਪਤਾ ਵਾ ਮੈਂ ਜਿ ਕਿੱਥੇ ਕਿੱਥੇ ਯਾਨੀ ਕਿ ਅਫਸਰਾਂ ਕੋਲੋਂ ਅਲੱਗ ਅਲੱਗ ਜਿੰਨੇ ਵੀ ਗੈਜ਼ਟਡ ਆਫਿਸਰ ਆ, ਡਾਕਟਰ, ਯਾਨੀ ਕਿ ਜਿੰਨੇ ਵੀ ਗੈਜ਼ਟਡ ਆਫਿਸਰ ਸਾਰਿਆਂ ਕੋਲੋਂ ਮੈਂ ਧੱਕੇ ਖਾਂਦਾ ਰਿਹਾ ਸੀ। ਸਪੋਂਸਰ ਲੈਟਰ ਅਟੈਸਟਡ ਕਰਾਉਣ 'ਤੇ ਕੋਈ ਵੀ ਨਹੀਂ ਕਰਦਾ ਸੀ।
ਹੁਣ ਕੀ ਪ੍ਰੋਬਲਮ ਆਈ ਹੈ?
ਹੁਣ ਪ੍ਰੋਬਲਮ ਇਹ ਆਈ ਕਿ ਮੈਂ ਵੀਜ਼ਾ ਅਪਲਾਈ ਕੀਤਾ, ਹੁਣ ਮੇਰਾ ਕੀ ਕਸੂਰ ਹੈ? ਮੈਂ ਨੌ ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ। ਮੈਂ ਤਾਂ ਆਪਣੇ ਵੱਲੋਂ ਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ, ਜੋ ਵੀ ਕੁਛ ਪ੍ਰੂਫ ਮੰਗੇ, ਮੈਂ ਸਾਰੇ।
ਤੁਸੀਂ
ਤੁਸੀਂ ਕੁਐਸਚਨ ਬੋਲੋਗੇ, ਮੈਂ ਬੋਲਣਾ ਸਿੱਧਾ?
ਪੂਰੀ ਕਹਾਣੀ ਬੋਲਦੇ ਨਾ, ਕੁੜੀ ਨੇ ਉਹ ਮੁੰਡਾ ਤੇ ਬੋਲ ਗਿਆ, ਕੁੜੀ ਨੇ ਬੋਲਣਾ।
ਹਾਂ, ਕੋਈ ਨਹੀਂ, ਉਹਨਾਂ ਨੂੰ ਪਤਾ ਨਹੀਂ ਇਹਨਾਂ।
ਹਾਂਜੀ, ਮੈਨੂੰ ਸੋਨੂ ਮਸ
ਹਾਂਜੀ, ਬੋਲੀਏ। ਆਪਣਾ ਸ਼ੁਰੂ ਕਰੋ। ਮੈਂ ਸਮਾਜ ਸੇਵਕਾ ਮਸਲੇ ਪ੍ਰਧਾਨ ਦਾ।
ਅਮ, ਮੇਰਾ ਨਾਮ ਮਕਬੂਲ ਅਹਿਮਦ ਹੈ, ਮੈਂ ਇੱਕ ਸਮਾਜ ਸੇਵਕ ਹਾਂ ਤੇ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ ਉਹਦੀ ਮੈਂ ਹੈਲਪ ਕਰਦਾ। ਸਪੈਸ਼ਲੀ ਆ ਜਿਹੜੇ ਪਾਕ ਬਰਾਈਡਸ ਦਾ ਇਹ ਕੇਸ ਮੈਂ ਕਾਫੀ ਬਰੀਕੀ ਤੋਂ, ਨਜ਼ਦੀਕੀ ਤੋਂ ਜਾਣਦਾ ਹਾਂ। ਸੋਨੂ ਮਸੀਹ ਦਾ ਵਿਆਹ ਜਿਹੜਾ ਨਾ ਲਾਸਟ ਈਅਰ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰ ਹੀ ਆਪਣਾ ਐਲ ਟੀ ਵੀ ਵੀਜ਼ਾ, ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ, ਉਹ ਅਪਲਾਈ ਕੀਤਾ। ਇਹਦਾ ਆਈਸੀ ਜਿਹੜਾ ਸਾਡਾ ਐਕਸਪੀਰੀਅੰਸ ਹੈ, ਜੋ ਪਤਾ ਹੈ ਸਾਰੀ ਗੱਲ, ਉਹਦਾ ਇਹ ਹੁੰਦਾ ਕਿ ਜਦੋਂ ਤੁਸੀਂ ਐਲ ਟੀ ਵੀ ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਲੰਬਾ ਟਾਈਮ ਲੱਗਦਾ ਹੈ। ਮੋਸਟਲੀ ਅਸੀਂ ਕੇਸਿਸ 'ਚ ਦੇਖਿਆ ਘੱਟੋ ਘੱਟ ਛੇ ਤੋਂ ਅੱਠ ਮਹੀਨੇ, ਨੌਂ ਮਹੀਨੇ ਵੀ ਲੱਗ ਜਾਂਦੇ ਨੇ ਐਲ ਟੀ ਵੀ ਵਾਸਤੇ। ਸਾਰੀ ਇਨਕੁਆਇਰੀ ਵਗੈਰਾ ਹੁੰਦੀ ਹੈ, ਏਜੰਸੀਆਂ ਸਾਰੀਆਂ ਕਰਦੀਆਂ ਨੇ, ਪੁਲਿਸ ਰਿਪੋਰਟ ਹੁੰਦੀ ਹੈ, ਉਹਦੇ ਬਾਅਦ ਸਾਰਾ ਕੁਝ। ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਐਪਲੀਕੇਸ਼ਨ ਪਾਤੀ। ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ, ਤੇ ਭਾਰਤ ਸਰਕਾਰ ਨੇ, ਐਮਈਏ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਹੈ, ਸਿਰਫ ਐਲਟੀਵੀ ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਵੈਲਿਡ ਰਹਿਣਗੇ। ਹੁਣ ਜਿਹੜਾ ਨੋਟੀਫਿਕੇਸ਼ਨ ਹੈ ਮੈਂ ਪੜ੍ਹਿਆ, ਉਹਦੇ 'ਚ ਇਹ ਲਿਖਿਆ ਹੈ ਕਿ ਜਿਹੜੇ ਐਲਟੀਵੀ ਐਗਜ਼ਿਸਟਿੰਗ ਹੈ ਉਹ ਉਹ ਅਲਾਉਡ ਹੈ, ਇੱਥੇ ਸਟੇ ਕਰ ਸਕਦੇ ਨੇ। ਫਿਰ ਇੱਕ ਹੋਰ ਉਹਦੇ 'ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ ਐਲਟੀਵੀ ਵੀਜ਼ਾ ਅਲਾਊਡ, ਉਹਦੇ 'ਚ ਲਿਖਿਆ ਯੈਸ ਅਲਾਊਡ। ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਐਲਟੀਵੀ ਹੈ, ਉਹ ਜਦੋਂ ਐਪਲੀਕੈਂਟ india 'ਚ ਹੋਏਗਾ ਤਾਂ ਹੀ ਅਪਲਾਈ ਕਰੇਗਾ। ਇਹਨਾਂ ਦਾ ਨਵਾਂ ਕੇਸ ਹੈ, ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ। ਕਸੂਰ ਇਹਨਾਂ ਦਾ ਕੋਈ ਨਹੀਂ ਹੈ, ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ। ਜਿੱਥੇ ਕਮੀ ਹੈ, ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਕਲੀਅਰ ਕਰਨ ਕਿ ਜਿਹੜਾ ਐਲਟੀਵੀ ਨਿਊ ਅਲਾਊਡ ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ, ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬਣਦਾ ਕਿ ਇਹ ਉਸ ਕੈਟੇਗਰੀ ਚ ਆਉਂਦੇ ਹੋਣ, ਕਿਉਂਕਿ ਉਹਦੇ ਚ ਲਿਖਿਆ ਹੋਇਆ ਵੀ ਹੈ ਕਿ ਇਹਨਾਂ ਦੇ ਵਾਸਤੇ ਦੇਸ਼ ਛੱਡਣ ਦੀ ਕੋਈ ਟਾਈਮ ਫਰੇਮ ਨਹੀਂ ਹੈ।
ਸਰ, ਇਸ ਸੰਬੰਧ ਵਿੱਚ ਤੁਹਾਡੀ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ, ਕੋਈ ਪੁਲਿਸ ਅਫਸਰ ਦੇ ਨਾਲ ਜਾਂ ਕੋਈ ਪ੍ਰਸ਼ਾਸਨ ਦੇ ਨਾਲ?
ਹਾਂਜੀ, ਮੇਰੀ ਐਸਐਸਪੀ ਗੁਰਦਾਸਪੁਰ ਨਾਲ ਗੱਲ ਹੋਈ ਸੀ, ਡਿਟੇਲਡ ਹੋਈ ਸੀ। ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡਾ ਹੈ ਕਿ ਜੇ ਤੇ ਇਹਨਾਂ ਦਾ ਐਲਟੀਵੀ ਅਪਰੂਵਡ ਹੈ, ਗ੍ਰਾਂਟ ਕੀਤਾ ਹੈ, ਫਿਰ ਇਹ ਰਹਿ ਸਕਦੇ ਆ। ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਆਪਣਾ ਸਾਡਾ ਦੇਸ਼ ਛੱਡਣਾ ਪੈਣਾ ਹੈ। ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਇਹ ਕੋਈ ਸਬੂਤ ਲਾ ਦਿੰਦਾ ਕਿ ਇਹਨਾਂ ਦਾ ਐਲਟੀਵੀ ਅਪਰੂਵਡ ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ, ਫਿਰ ਅਸੀਂ ਜਿਹੜਾ ਇਹਨਾਂ ਨੂੰ ਨਹੀਂ ਜਾਣ ਦੇਵਾਂਗੇ, ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ, ਜਾਣਾ ਪਏਗਾ।
ਹੁਣ ਇਹਨਾਂ ਨੂੰ ਕੀ ਇਹ ਪੰਜਾਬ ਛੱਡਣਾ ਪੈਣਾ ਜਾਂ ਸਰ ਜਾਂ ਇੱਥੇ ਰਹਿਣ ਦਾ ਕੋਈ
ਦੇਖੋ, ਇਹ ਸੱਤ ਮਹੀਨੇ ਦੀ ਇਸ ਟਾਈਮ ਪ੍ਰੈਗਨੈਂਟ ਹੈ। ਐਸਐਸਪੀ ਸਾਹਿਬ ਨੇ ਕਿਹਾ ਸਾਡੀ ਵੀ ਸਿੰਪਥੀ ਹੈ, ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੌਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ, ਕਿਉਂਕਿ ਐਲਟੀਵੀ ਅਪਰੂਵਡ ਨਹੀਂ ਹੁੰਦੇ, ਉਹਦੇ ਬਾਵਜੂਦ ਭਾਰਤ ਸਰਕਾਰ ਇਹਨਾਂ ਨੂੰ ਨੋਰੀ ਵੀਜ਼ਾ ਦਿੰਦੀ ਹੈ। ਨੋਰੀ ਵੀਜ਼ਾ ਹੁੰਦਾ ਹੈ no objection return to India, ਤੇ ਉਹ ਇਸ ਬੇਸ ਤੇ ਦਿੰਦੇ ਕਿ ਜਾਓ, ਤੁਸੀਂ ਆਪਣੇ ਪੇਕੇ ਜਾ ਕੇ ਮਿਲ ਸਕਦੇ ਹੋ, ਆ ਸਕਦੇ ਹੋ। ਉਹ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ। ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ। ਤੇ ਇਹ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰਾਲੇ ਦਾ ਹੈ ਕਿ ਇਹਦੇ ਵਾਸਤੇ ਵਾਸਤੇ ਫੌਰੀ ਤੌਰ ਤੇ Ministry of External Affairs notification ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ ਐਲਟੀਵੀ, ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟੇਗਰੀ ਚ ਨਾ ਪਾਇਆ ਜਾਏ। ਦੂਸਰਾ ਹੈ ਕਿ ਇੱਕ ਐਲਟੀਵੀ ਐਕਸਟੈਂਸ਼ਨ ਹੁੰਦਾ ਹੈ। ਐਲਟੀਵੀ ਐਕਸਟੈਂਸ਼ਨ ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਦੇ ਐਲਟੀਵੀ ਮੋਸਟਲੀ ਅਸੀਂ ਦੇਖਿਆ ਕਈਆਂ ਨੂੰ ਈਅਰ ਟੂ ਈਅਰ ਮਿਲਦਾ ਹੈ ਔਰ ਕਈਆਂ ਨੂੰ ਪੰਜ ਸਾਲ ਦਾ ਐਲਟੀਵੀ ਮਿਲਦਾ ਹੈ। ਜਦੋਂ ਐਲਟੀਵੀ ਐਕਸਪਾਇਰ ਹੁੰਦਾ ਹੈ ਤਾਂ ਉਹਦੇ ਬਾਅਦ ਐਲਟੀਵੀ ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਉਹ ਐਕਸਟੈਂਸ਼ਨ ਉਹ ਮਿਲਦੀ ਹੈ। ਲੇਕਿਨ ਇਹ ਐਲਟੀਵੀ ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ, ਉਹ ਰਹਿ ਸਕਦੇ ਆ, ਅਹ ਜਿਨ੍ਹਾਂ ਦੀ ਨਹੀਂ ਅਪਰੂਵਲ, ਇਹਦੇ ਬਾਰੇ ਕਲੈਰੀਫਾਈ ਉਹ ਜ਼ਰੂਰ ਕਰਨ। ਅੱਜ ਹੀ ਮੈਂ ਦੱਸਦਾ ਕਿ ਐਲਟੀਵੀ ਅਪਰੂਵਡ ਪਿੱਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ, ਇੱਕ ਐਲਟੀਵੀ ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ, ਉਹਨਾਂ ਦਾ ਅਪਰੂਵ ਹੋ ਗਿਆ, ਉਹਨਾਂ ਨੂੰ ਮਿਲ ਗਿਆ ਵੀਜ਼ਾ ਇੱਕ ਸਾਲ ਦਾ ਹੋਰ। ਉਹ ਕਈ ਸਾਲਾਂ ਤੋਂ ਰਹਿ ਰਹੇ ਨੇ। ਤੇ ਮੇਰੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਇਹ ਬੜਾ ਸੈਂਸਿਟਿਵ ਮਾਮਲਾ ਹੈ, ਇਹ ਕ੍ਰਿਸਚੀਅਨ ਲੜਕੀ ਹੈ, ਪ੍ਰੈਗਨੈਂਟ ਹੈ, ਵਿਆਹ ਤੇ ਇੱਕ ਮਹੀਨੇ ਬਾਅਦ ਸੋਨੂ ਮਸੀਹ ਦੇ ਡੈਡੀ ਦੀ ਡੈਥ ਹੋ ਗਈ ਸੀ, ਮੰਮੀ ਇਹਦੀ ਬਿਮਾਰ ਨੇ। ਹੁਣ ਐਸੇ ਮਾਮਲੇ 'ਚ ਸਾਨੂੰ ਵੀ ਜਿਹੜਾ ਨਾ ਸਹਾਨੁਭੂਤੀ ਦਿਖਾਣੀ ਚਾਹੀਦੀ ਹੈ ਇਸ ਕੇਸ 'ਚ, ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ, ਗ੍ਰਹਿ ਮੰਤਰੀ ਤੋਂ ਅਪੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਿਹੜੇ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ।
Thank you.
ਮੇਰਾ ਨਾਮ ਮਾਰੀਆ, ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਾ ਚੀਮਾ ਤੋਂ।
ਕਿੱਦਾਂ ਵਿਆਹ ਤੁਹਾਡਾ ਹੋਇਆ? ਕੀ ਦਿੱਕਤ ਹੁਣ ਤੁਹਾਨੂੰ ਦਿੱਕਤ ਆ ਰਹੀ ਹੈ?
ਮੇਰੀ ਸ਼ਾਦੀ ਛੇ ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। ਤਿੰਨ ਸਾਲ ਸਾਈਨ ਦੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ ਦੋ ਹਜ਼ਾਰ ਚੌਵੀ ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ ਅੱਠ ਤਰੀਕ ਨੂੰ ਸਾਡੀ।
ਫਿਰ ਹੁਣ
ਹੁਣ ਕੀ ਮੁਸ਼ਕਲ ਆਈ?
ਹੁਣ ਮੇਰਾ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ।
ਤੁਸੀਂ
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ।
ਕੀ ਲੱਗਦਾ ਹੈ ਕਿਉਂ ਤੁਹਾਨੂੰ ਵਾਪਸ ਜਿਹੜਾ ਉਹ ਭੇਜ ਰਹੇ ਨੇ? ਤੁਹਾਨੂੰ ਦੱਸਿਆ ਆ ਕਿ ਕੋਈ ਪੁਲਿਸ ਅਫਸਰ ਨੇ ਦੱਸਿਆ, ਕੋਈ ਗੱਲਬਾਤ ਹੋਈ ਤੁਹਾਡੀ ਨਾਲ?
ਆ ਜਿਹੜਾ ਇਹ-
ਉਹਨਾਂ ਨੇ ਕੀ ਬੋਲਿਆ ਤੁਹਾਨੂੰ?
ਮੈਨੂੰ ਨਹੀਂ ਹੋਈ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ।
ਹਮ, ਤੁਸੀਂ ਮਤਲਬ ਕਿ ਪ੍ਰੈਗਨੈਂਟ ਹੋ ਤੇ ਬੱਚੇ ਕੀ
ਹਾਂਜੀ, ਮੈਂ ਪ੍ਰੇਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ।
ਕੀ ਅਪੀਲ ਕਰ ਸਰਕਾਰ ਕਰੀ?
ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ।
ਠੀਕ ਹੈ, ਛੋਟੀ ਜਿਹੀ।